ਲੋ ਆਹ ਦੇਖੋ ਮੇਰੇ ਮਿੱਤਰੋ, ਜੀਤਾ ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਗੱਭਰੂ ਚੋਟੀ ਦੇ ਰਾਜਾ ਬਾਜ ਤੇ ਪੀਰ ਖਲੀਫਾ। ਵੀਰੇ ਤਿਆਗੋ ਨਸ਼ਿਆਂ ਨੂੰ, ਕਹਿੰਦਾ ਜ਼ਿੰਦਗੀ ਨਾਲ ਸਰੀਕਾ। ਇਹ ਖੇਡ ਪੰਜਾਬੀਆਂ ਦੀ, ਉਹ ਰੱਖਣੀ ਚਾਹੁੰਦੇ ਜੇ ਚਮਕਾ ਕੇ, ਆ ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੁੰਡੀ ਲਾ ਕੇ। ਲੋ ਜੀਤਾ ਅੰਕ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ। ਲੋ ਅਗਲੀ ਕੌਡੀ ਤੇ ਰਾਜ ਸ਼ੇਰ ਕਹਾਣੀ।
ਲਓ ਜੀ, ਇੱਧਰੋਂ ਰੇਡ ਪਾਉਣ ਲਈ ਬਿਲਕੁਲ ਤਿਆਰ ਤੇ ਉਧਰੋਂ ਕੋਈ ਬੈਲੀ ਬਰਨਾਲੇ ਵਾਲਾ ਪੁੱਜਿਆ ਵੀ ਸਾਡੇ ਦਰਮਿਆਨ ਉਸ ਵੀਰ ਦਾ ਪਹੁੰਚਣ ਤੇ ਜੀਓ ਆਇਆਂ ਆਖਿਆ ਜਾਂਦਾ। ਸਾਡੇ ਉਚੇਚੇ ਤੌਰ ਤੇ ਪਹੁੰਚੇ, ਉਸ ਵੀਰ ਦਾ ਬਹੁਤ ਬਹੁਤ ਧੰਨਵਾਦ। ਨਿੱਕੇ ਦੇ ਸੱਦੇ ਤੇ ਪਹੁੰਚੇ ਕਹਿੰਦੇ ਬਰਨਾਲਾ ਬੈਲੀ ਵਾਲਾ। ਤੇ ਉਧਰ ਲਓ ਵੀ ਇੱਧਰੋਂ ਆਸ਼ੂ ਦੀ ਪੈ ਗਿਆ ਰੇਡ ਬਈ। ਆਸ਼ੂ ਮੇਰੇ ਮਿੱਤਰੋ ਪਾਉਂਦਾ ਹੋਇਆ ਰੇਡ ਤੇ ਦੇਖਦਾ ਤੇ ਨੌਜਵਾਨ ਕਰਦਾ ਹੋਇਆ ਸਾਹਮਣਾ ਤੇ ਨੇ ਜਿਹੜਾ ਜੱਫਾ ਨਹੀਂ ਲਾ ਪਾਇਆ, ਪੁਆਇੰਟ ਆ ਗਿਆ ਰੇਡਰ ਦੇ ਹਿੱਸੇ, ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ। ਤੇ ਕੋਈ ਮੁੱਲ ਨਹੀਂ ਪੈਂਦਾ ਖਾਲੀ ਕਾਰਤੂਸ ਕੱਲੇ ਦਾ, ਕਿ ਲੱਖ ਲੱਖ ਦੀ ਕੌਡੀ ਜੱਫਾ ਕੱਲੇ ਕੱਲੇ ਦਾ।
ਉਹ ਲੱਖ ਲੱਖ ਦੀ ਕੌਡੀ ਹੈ, ਜੱਫਾ ਕੱਲੇ ਕੱਲੇ ਦਾ। 52 ਕਿਲੋ ਭਾਰ ਦੇ ਫਾਈਨਲ ਦੀਆਂ ਟੀਮਾਂ ਜਿਹੜੀਆਂ ਖੇਡ ਮੈਦਾਨਾਂ ਵੱਲ ਆਉਣ। ਉਧਰ ਲਾਈਟਾਂ ਦਾ ਪ੍ਰਬੰਧ ਵੀ ਕਰ ਲਿਆ ਗਿਆ ਹੈ ਤੇ ਐਨ ਕਹਿੰਦੇ ਕਿ ਧਰਤੀ ਨੂੰ ਕਲੀ ਕਰਾ ਸਾਰੀ ਰਾਤ। ਲੋ ਸਾਹਮਣੇ ਪਾਉਣ ਦੇ ਲਈ ਜੀਤਾ ਚੋਬਰ ਮੈਦਾਨ ਦੇ ਵਿੱਚ ਵਾਧਾ ਹੋਇਆ। ਕਦੇ ਜੰਡੀ ਦੇ ਜੀਤੇ ਦੀਆਂ ਗੱਲਾਂ ਹੋਈਆਂ, ਕਦੇ ਭੋਲੇ ਬੰਦੇ ਮਾਰ ਦੀਆਂ ਗੱਲਾਂ ਹੋਈਆਂ ਤੇ ਕਦੇ ਗੱਲਾਂ ਮੇਰੇ ਮਿੱਤਰੋ ਜੀਤੇ ਕਹਿੰਦੇ ਪਾਉਣ ਦੀਆਂ ਹੋਈਆਂ। ਲੋ ਇਧਰਲੇ ਪਾਸੇ ਉਹ ਵਾਹ ਓਏ ਜੀਤਿਆ ਤੇ ਨੰਬਰ ਇਸ ਵੇਲੇ ਕਹਿੰਦੇ ਜੀਤਾ ਨੌਜਵਾਨ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਕਿ ਬੁੱਲ੍ਹੇ ਸ਼ਾਹ ਰੰਗ ਫਿੱਕੇ ਪੈ ਗਏ ਖੁਦਾ ਦੇ ਬਾਝੋਂ ਸਾਰੇ, ਕਿ ਤੂੰ ਤੂੰ ਕਰਕੇ ਜਿੱਤ ਗਏ ਅਸੀਂ, ਮੈਂ ਮੈਂ ਕਰਕੇ ਹਾਰੇ। ਲਓ ਇਧਰਲੇ ਪਾਸੇ ਕਹਿੰਦੇ ਰਾਜ ਵੀ ਫਿਰਦਾ ਮੇਰੇ ਮਿੱਤਰੋ, ਐਨ ਕਹਿੰਦੇ ਵਧੀਆ ਬੰਦਾ ਹੈ, ਇਨਸਾਨ ਵੀ ਵਧੀਆ, ਖਿਡਾਰੀ ਵੀ ਵਧੀਆ ਤੇ ਸਾਡਾ ਯਾਰ ਹੈ। ਪਰ ਸਾਹਮਣੇ ਆਸ਼ੂ ਨੌਜਵਾਨ ਕੌਡੀ ਪਾਉਣ ਦੇ ਲਈ ਫੱਬਾ ਜ਼ੁਲਫਾਂ ਵਾਲਾ ਚੋਬਰ ਤੇ ਦੂਸਰੇ ਪਾਸੇ ਮੇਰੇ ਮਿੱਤਰੋ ਅਮਰੂ, ਕਿ ਅਮਰੂ ਬਗੀਚਾ ਜਾਫੀ ਕਹਿਰੇ ਜੇ ਸ਼ਰੀਰਾਂ ਦੇ ਕਰਦੇ ਨੇ ਮਾਰ ਢਾਲੀ ਉੱਤੇ ਵਾਂਗ ਤਿੱਖੇ ਤੀਰਾਂ ਦੇ। ਲੈ ਰਾਜਾ ਜੀਤਾ ਫੇਰ ਆ ਗਿਆ।
ਜੀਤਾ ਆ ਗਿਆ ਬਈ। ਤਪੇ ਵੱਲੋਂ, ਬਾਬਾ ਸੁੱਖਾ ਨਾਥ ਤਪੇ ਵੱਲੋਂ, ਜੀਤੇ ਵੱਲੋਂ ਪੈ ਗਈ ਆ ਰੇਡ। ਤੇ ਉਹਨਾਂ ਵੇਟਰ ਵੱਲੋਂ, ਵੀਰਾਂ ਵੱਲੋਂ ਬੇਨਤੀ ਹੈ ਵੀ ਜੇ ਕਿਸੇ ਕੋਲੇ ਕੱਪ ਪਏ ਆ ਬਈ, ਕਿਰਪਾ ਕਰਕੇ ਉਧਰ ਕੱਪ ਵੀ ਸਟੇਜ ਤੇ ਉੱਪਰ ਦੇ ਕਰ ਦਿਓ। ਸਾਡੇ ਵੇਟਰ ਵੀ ਦੱਸਦੇ ਆ ਕਿ ਜੇ ਕਿਸੇ ਦੇ ਕੋਲੇ ਸਾਡੇ ਕੱਪ ਜਾਂ ਕੋਈ ਗਲਾਸ ਪਿਆ ਗਾ, ਕਿਰਪਾ ਕਰਕੇ ਉਧਰ ਬਈ ਸਟੇਜ ਤੇ ਪਹੁੰਚਦੇ ਕਰ ਦਿਓ। ਉਧਰ ਸਾਡੇ ਵੇਟਰ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਸਵੇਰ ਤੋਂ ਲੈ ਕੇ ਚਾਹਾਂ ਪਾਉਂਦੇ ਨੇ। ਚੱਲਦੇ ਮੈਚ ਦੇ ਵਿੱਚ ਬਈ ਬਾਬਾ ਸੁੱਖਾ ਨਾਥ ਤਪੇ ਦੀ ਟੀਮ ਜਿੱਤ ਗਈ ਹੈ ਬਈ।
ਲਓ ਜੀ, ਸੈਮੀ ਦੀਆਂ ਟਾਈਆਂ ਪਾ ਦਿਓ।